ਬਡੂਰਾਮ ਪੁੱਤਰ ਚੁੰਨੀ ਲਾਲ ਵਾਸੀ ਪਿੰਡ ਜੱਜਾ ਥਾਣਾ ਟਾਂਡਾ ਦਾ ਵਸਨੀਕ ਹੈ ਇਸ ਦੇ ਉੱਪਰ ਥਾਣਾ ਟਾਂਡਾ ਦੇ ਵਿੱਚ ਨਸ਼ੀਲੇ ਪਦਾਰਥ ਵੇਚਣ ਦੇ ਕੁੱਲ 6 ਮਾਮਲੇ ਦਰਜ ਸਨ ਜਿਨ੍ਹਾਂ ਵਿੱਚੋਂ 3 ਮਾਮਲੇ ਡੋਡੇ ਚੂਰਾਪੋਸਤ ਦੇ ਸਨ ਜਿਨ੍ਹਾਂ ਵਿੱਚ ਇਹ ਸਭ ਸਜ਼ਾ ਹੋ ਚੁੱਕੀ ਹੈ ਜੋ ਤਿੰਨ ਮਾਮਲੇ ਆ ਡੋਡੇ ਚੂਰਾਪੋਸਤ ਤੋਂ ਨਸ਼ੀਲੇ ਪਦਾਰਥਾਂ ਦੇ ਇਹ ਜਨਰਲ ਟ੍ਰਾਇਲ ਆ ਜਿਸ ਬੰਦੀ ਸਜ਼ਾ ਹੋਣ ਤੇ ਇਸ ਦੇ ਪ੍ਰਾਪਰਟੀ ਤਸਦੀਕ ਕੀਤੀ ਗਈ ਸੀ ਇਸ ਵੱਲੋਂ ਆਪਣੇ ਰਿਸ਼ਤੇਦਾਰਾਂ ਦੇ ਨਾਮ ਤੇ ਜਾਂ ਹੋਰ ਕੋਈ ਸਕੇ ਸਬੰਧੀ ਆ ਉਹਨਾਂ ਦੇ ਨਾਮ ਤੇ ਜੋ ਵੀ ਪ੍ਰਾਪਰਟੀ ਬਣਾਈ ਗਈ ਸੀਗੀ ਉਹ ਅਸੀਂ ਵੈਰੀਫਾਈ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜੀ ਸੀ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਵੱਲੋਂ ਐਂਡੀਪੀ ਐਕਟ ਦੀ ਧਾਰਾ 68 ਐਫ ਦੇ ਤਹਿਤ ਇਸ ਦੀ ਪ੍ਰਾਪਰਟੀ ਜਿਹੜੀ ਆ ਫ੍ਰੀਜ਼ ਕਰਨ ਦਾ ਹੁਕਮ ਪਾਸ ਕੀਤਾ ਗਿਆ ਵਾ ਜਿਸ ਤਹਿਤ ਅਸੀਂ ਇਹਨਾਂ ਹੁਕਮਾਂ ਦੀ ਕਾਪੀ ਇਸ ਦੇ ਘਰ ਦੇ ਬਾਹਰ ਚ ਪਕਾ ਦਿੱਤੀ ਆ ਤੇ ਇਹਨਾਂ ਦੀ ਫੈਮਿਲੀ ਮੈਂਬਰ ਤੇ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਐਂਡੀਪੀ ਐਕਟ ਦੀ ਧਾਰਾ 68 ਤਹਿਤ ਫ੍ਰੀਜ਼ਿੰਗ ਆਰਡਰ ਹੋਏ ਸਨ ਉਹਨਾਂ ਸਾਰਿਆਂ ਨੂੰ ਕਾਪੀ ਮੁਹੱਈਆ ਕਰਾ ਦਿੱਤੀ ਗਈ ਆ ਇਹ ਦੱਸ ਦੇਣਾ ਚਾਹੁੰਦਾ ਵੀ ਪੀਐਨਡੀ ਦੇ ਸਟਰਕਚਰ ਦੀ ਧਾਰਾ 66 ਐਫ ਆ